ਕੀ ਦੇਖੀਦਾ, ਅੱਜ ਸਮੁੱਚਾ ਸਮਾਜ ਜਿਹੜਾ ਪਖੰਡਾਂ ਦੇ ਵਿੱਚ ਫਸ ਗਿਆ, ਵਹਿਮਾਂ ਭਰਮਾਂ ਦੇ ਵਿੱਚ ਫਸ ਗਿਆ। ਪਰ ਮੇਰੇ ਸਾਹਿਬ ਨੇ ਕਿਹਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕਾ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਅੱਜ ਅਸੀਂ ਇੰਨੇ ਵਹਿਮਾਂ ਭਰਮਾਂ ਦੇ ਵਿੱਚ ਫਸ ਗਏ ਹਾਂ, ਅੱਜ ਡੇਰੇਦਾਰਾਂ ਦੇ ਨਾਲ ਅਸੀਂ ਜੁੜ ਗਏ ਹਾਂ, ਬਾਬਿਆਂ ਦੇ ਨਾਲ ਜੁੜ ਗਏ ਹਾਂ। ਤੇ ਜਦੋਂ ਅਸੀਂ ਇਹਨਾਂ ਬਾਬਿਆਂ ਦੇ ਕੋਲ ਕਸਟਮਰ ਬਣ ਕੇ ਜਾਂਦੇ ਹਾਂ, ਜਾ ਕੇ ਇਹਨਾਂ ਨੂੰ ਦੁੱਖ ਦੱਸਦੇ ਹਾਂ ਕਿ ਬਾਬਾ ਜੀ 2 ਸਾਲ ਹੋ ਗਏ ਨੇ ਸਾਡੇ ਪੁੱਤ ਦੇ ਵਿਆਹ ਨੂੰ ਹੋਏ ਨੂੰ, ਪਰ ਘਰ ਦੇ ਵਿੱਚ ਹਜੇ ਕੋਈ ਧੀ ਪੁੱਤ ਨਹੀਂ ਹੈਗਾ। ਫਿਰ ਜਾ ਕੇ ਅਸੀਂ ਦੁੱਖ ਦੱਸਦੇ ਹਾਂ ਕਿ ਸਾਡਾ ਕੇਸ ਜਿਹੜਾ ਸੂਤਰ ਨਹੀਂ ਬਹਿੰਦਾ ਪਿਆ, ਲੜਾਈ ਝਗੜੇ ਚੱਲਦੇ ਪਏ ਨੇ। ਜਦੋਂ ਇਹ ਸਾਰੀਆਂ ਗੱਲਾਂ ਸੁਣਦੇ ਨੇ ਇਹ ਧਰਮ ਦੇ ਠੇਕੇਦਾਰ, ਕੀ ਕੀਤਾ ਇਹਨਾਂ ਨੇ? ਇਹਨਾਂ ਨੇ ਗੁਰਬਾਣੀ ਦੇ ਵਿੱਚੋਂ ਫਰਮਾਨ ਚੁੱਕੇ, ਗੁਰਬਾਣੀ ਦੇ ਵਿੱਚੋਂ ਪੰਕਤੀਆਂ ਚੁੱਕੀਆਂ ਤੇ ਇਹਦਾ ਸਿਰਲੇਖ ਲਿਖ ਦਿੱਤਾ ਦੁੱਖ ਭੰਜਨੀ ਸਾਹਿਬ, ਕਿ ਜੇ ਤੁਹਾਡੇ ਘਰ ਦੇ ਵਿੱਚ ਦੁੱਖ ਨੇ, ਕਲੇਸ਼ ਨੇ, ਤੇ ਆਹ ਦੁੱਖ ਭੰਜਨੀ ਸਾਹਿਬ ਬਾਣੀ ਪੜ੍ਹੋ, ਤੁਹਾਡੇ ਸਾਰੇ ਦੁੱਖ ਜਿਹੜੇ ਕੱਟੇ ਜਾਣਗੇ। ਦੁੱਖ ਭੰਜਨੀ ਬੇਰੀ ਕੋਈ ਸਿਰਲੇਖ ਨਹੀਂ ਹੈਗਾ ਸੀ, ਆਸਾ ਦੀ ਵਾਰ ਦਾ ਸਿਰਲੇਖ ਹੈਗਾ, ਜਪ ਬਾਣੀ ਦਾ ਸਿਰਲੇਖ ਹੈਗਾ, ਜੈਜਾਵੰਤੀ ਦਾ ਸਿਰਲੇਖ ਹੈਗਾ, ਹੋਰ ਵੀ ਕਈ ਗੁਰਬਾਣੀਆਂ, ਸੁਖਮਨੀ ਸਾਹਿਬ ਦਾ ਸਿਰਲੇਖ ਹੈਗਾ, ਪਰ ਦੁੱਖ ਭੰਜਨੀ ਦਾ ਕੋਈ ਸਿਰਲੇਖ ਨਹੀਂ ਹੈਗਾ। ਇਹ ਧਰਮ ਦੇ ਠੇਕੇਦਾਰਾਂ ਨੇ ਬਣਾਈ ਹੋਈ ਬਾਣੀ, ਇਹਨਾਂ ਨੇ ਆਪਣੇ ਨਾਲ ਜੋੜਿਆ ਕਿ ਆਓ ਸਾਡੇ ਨਾਲ ਜੁੜੋ, ਸਾਨੂੰ ਮਾਇਆ ਚੜਾਓ, ਸਾਡੇ ਘਰ ਭਰੋ। ਬਸ ਅਸੀਂ ਜਿਹੜੇ ਆ ਆਪਣੇ ਘਰ ਭਰਨ ਦੇ ਵਿੱਚ ਰੱਖੇ ਹੋਏ ਆ। ਅੱਜ ਲਾਲਚੀ ਇੰਨੇ ਹੋ ਗਏ ਨੇ ਧਰਮ ਦੇ ਠੇਕੇਦਾਰ, ਆਪਣੇ ਘਰ ਭਰੀ ਜਾ ਰਹੇ ਨੇ, ਗੋਲਕਾਂ ਦੇ ਮਾਲਕ ਆਪਣੇ ਘਰ ਭਰੀ ਜਾ ਰਹੇ ਨੇ, ਗੁਰੂ ਘਰਾਂ ਨੂੰ ਲੁੱਟ ਰਹੇ ਨੇ, ਸੰਗਤਾਂ ਨੂੰ ਲੁੱਟਦੇ ਪਏ ਨੇ। ਇਹ ਧਰਮ ਦੇ ਠੇਕੇਦਾਰ ਜਿਹੜੇ ਅੱਜ ਗੁਰੂ ਘਰਾਂ ਵਿੱਚ ਬੈਠੇ ਹੋਏ ਨੇ, ਮਾਫ ਕਰਨਾ, ਲਾਈਵ ਚੱਲਦਾ ਪਿਆ। ਆ ਇੱਕ ਹੁਣ ਨਵਾਂ ਕੰਮ ਸ਼ੁਰੂ ਹੋ ਗਿਆ ਜਿਸ ਨੂੰ ਅਸੀਂ ਚੌਪਹਿਰਾ ਸਾਹਿਬ ਕਹਿੰਦੇ ਹਾਂ। ਕੀ ਬਣਾ ਦਿੱਤਾ ਫੜ ਕੇ? ਗੁਰਬਾਣੀ ਤੇ ਕਹਿੰਦੀ ਆ 8 ਪਹਿਰ ਰਾਧੀਏ, ਅੱਠੇ ਪਹਿਰ ਰਾਧਣਾ, ਤੇ ਇਹਨਾਂ ਨੇ ਕਹਿਤਾ ਕਿ 4 ਪਹਿਰ ਰਾਧਣਾ। ਗੁਰਬਾਣੀ ਨੂੰ ਫੜ ਕੇ ਅਸੀਂ ਵੰਡ ਕੇ ਰੱਖ ਦਿੱਤਾ। ਧਰਮ ਦੇ ਠੇਕੇਦਾਰ ਜਿਹੜੇ ਆ ਗੁਰਬਾਣੀ ਨੂੰ ਵੰਡ ਕੇ ਰੱਖ ਦਿੱਤਾ ਕਿ ਜੇ ਅਸੀਂ ਆਹ ਬਾਣੀ ਪੜ੍ਹਾਂਗੇ ਬਾਬਾ ਦੀਪ ਸਿੰਘ ਸਾਡਾ ਆਹ ਕੰਮ ਕਰੇਗਾ, ਜੇ ਅਸੀਂ ਆਹ ਕੰਮ ਕਰਾਂਗੇ ਤੇ ਬਾਬਾ ਦੀਪ ਸਿੰਘ ਸਾਡਾ ਆਹ ਕੰਮ ਕਰੇਗਾ।
ਤੇ ਹੁਣ ਜਿਹੜਾ ਪੰਜਾਬ ਦੇ ਵਿੱਚ ਆ, ਉਹ ਚੌਪਹਿਰਾ ਕਿਉਂ ਕੱਟਦਾ ਪਿਆ? ਕਿ ਅਸੀਂ ਚੌਪਹਿਰਾ ਤਾਂ ਕੱਟਦੇ ਪਏ ਕਿ ਬਾਬਾ ਦੀਪ ਸਿੰਘ ਸਾਨੂੰ ਵਿਦੇਸ਼ ਭੇਜ ਦੇਵੇ, ਬਾਬਾ ਦੀਪ ਸਿੰਘ ਸਾਡੀ ਕਿਰਪਾ ਕਰੇ, ਸਾਡਾ ਵੀਜ਼ਾ ਆ ਜਾਵੇ, ਬਾਬਾ ਦੀਪ ਸਿੰਘ ਕਿਰਪਾ ਕਰੇ, ਸਾਡਾ ਵੀਜ਼ਾ ਆ ਜਾਵੇ, ਭਾਵੇਂ ਸਾਨੂੰ ਕੰਧ ਹੀ ਟਪਾ ਦੇਵੇ। ਜਿਹੜਾ ਵਿਦੇਸ਼ ਵਿੱਚ ਬੈਠਾ ਉਹ ਕਾਹਦੀ ਗੱਲ ਚੌਪਹਿਰਾ ਕੱਟਦਾ ਪਿਆ ਕਿ ਬਾਬਾ ਦੀਪ ਸਿੰਘ ਕਿਰਪਾ ਕਰੇ, ਅਸੀਂ ਵਿਦੇਸ਼ਾਂ ਦੇ ਵਿੱਚ ਪੱਕੇ ਹੋ ਜਾਈਏ, ਬਾਬਾ ਦੀਪ ਸਿੰਘ ਕਿਰਪਾ ਕਰੇ, ਸਾਨੂੰ ਪਰਮਿਟ ਮਿਲ ਜਾਵੇ। ਤੇ ਜਿਹੜਾ ਹੋਰ ਗਾਂਹ ਬੈਠਾ ਉਹ ਕਾਹਦੀ ਗੱਲ ਚੌਪਹਿਰਾ ਕੱਟਦਾ ਪਿਆ ਕਿ ਬਾਬਾ ਦੀਪ ਸਿੰਘ ਮੈਨੂੰ ਹੋਰ ਮਾਇਆ ਦੇ ਦੇਵੇ, ਬਾਬਾ ਦੀਪ ਸਿੰਘ ਸਾਨੂੰ ਪੈਟਰੋਲ ਪੰਪ ਦੇ ਦੇਵੇ। ਭਾਵ ਕਿ ਅਸੀਂ ਸ਼ਹੀਦਾਂ ਨੂੰ ਜਿਹੜਾ ਅਸੀਂ ਵੰਡ ਕੇ ਰੱਖ ਦਿੱਤਾ। ਇਹਨਾਂ ਸ਼ਹੀਦਾਂ ਨੇ ਸ਼ਹੀਦੀ ਦੇ ਕੇ ਆਪਣਾ ਬੰਦ ਬੰਦ ਕਟਾ ਕੇ ਇੰਨਾ ਰੁਤਬਾ ਪ੍ਰਾਪਤ ਕੀਤਾ ਸੀ। ਆ ਕੈਨੇਡਾ ਦੇ ਵਿੱਚ ਇੱਕ ਬੀਬੀ ਬੈਠੀ ਹੈ ਚੁਪਹਿਰੇ ਦੀ ਪਾਸਟਰ, ਜਿਹਨੇ ਹੁਣ ਐਲਾਨ ਕਰ ਦਿੱਤਾ ਹੈ, ਕਹਿੰਦੀ ਪਈ ਕਿ ਤੁਸੀਂ ਸੁੱਕੀਆਂ ਰਸਤਾਂ ਭੇਜੋ, ਕਿਉਂਕਿ ਜੇ ਗਿੱਲੀਆਂ ਰਸਤਾਂ ਭੇਜੀਆਂ ਤੇ ਉਹ ਤਾਂ ਖਰਾਬ ਹੋ ਜਾਣਗੀਆਂ, ਸੁੱਕੀਆਂ ਭੇਜੋ, ਆਟਾ ਭੇਜੋ, ਚੌਲ ਭੇਜੋ, ਦਾਣੇ ਭੇਜੋ। ਇਹ ਪਖੰਡ ਜਿਹੜੇ ਆ ਇੰਨੇ ਕਰਦੀ ਪਈ ਆ। ਤੇ ਧਰਮ ਦੇ ਠੇਕੇਦਾਰ ਜਿਹੜੇ ਗੁਰੂ ਘਰਾਂ ਵਿੱਚ ਬੈਠੇ ਹੋਏ ਨੇ, ਗੁਰੂ ਘਰਾਂ ਨੂੰ ਲੁੱਟਦੇ ਪਏ ਨੇ, ਜਿਹੜੇ ਗੋਲਕਾਂ ਦੇ ਮਾਲਕ, ਜਿਹੜੇ ਪ੍ਰਧਾਨ ਬਣੇ ਫਿਰਦੇ ਨੇ, ਆਪਣੇ ਆਪ ਨੂੰ ਪ੍ਰਧਾਨ ਕਹਾਉਂਦੇ ਨੇ, ਖਜ਼ਾਨਚੀ ਕਹਾਉਂਦੇ ਨੇ, ਅੱਜ ਇਹ ਗੁਰੂ ਘਰਾਂ ਨੂੰ ਲੁੱਟਦੇ ਪਏ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਕਿਉਂਕਿ ਧਰਮ ਦੇ ਠੇਕੇਦਾਰ ਜਿਹੜੇ ਗੁਰੂ ਘਰਾਂ ਵਿੱਚ ਇੰਨੇ ਬੈਠ ਗਏ ਨੇ। ਬਾਬਾ ਦੀਪ ਸਿੰਘ ਦੇ ਨਾਂ ਤੇ ਅਸੀਂ ਇੰਨੇ ਪਖੰਡ ਕਰਦੇ ਪਏ ਹਾਂ, ਕੋਈ ਹਿਸਾਬ ਨਹੀਂ, ਜਿਨ੍ਹਾਂ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਤੋਂ ਇੰਨੇ ਪਖੰਡ ਕਰਦੀ ਆ। ਬਾਬਾ ਦੀਪ ਸਿੰਘ ਦੀ ਫੋਟੋ ਰੱਖੀ ਸਾਹਮਣੇ ਤੇ ਇਹ ਕਹਿੰਦੀ ਕਿ ਮੈਂ ਚੁਪਹਿਰਾ ਕੱਟਦੀ ਪਈ ਹਾਂ ਤੇ ਨਾਲੇ ਮੈਂ ਲੋਕਾਂ ਦੇ ਭਲੇ ਕਰਦੀ ਪਈ ਹਾਂ। ਇਹੋ ਜਿਹੇ ਪਖੰਡ ਕਰਦੀ ਉਹ। ਤੇ ਮੈਂ ਕਈ ਵਾਰ ਸੋਚਦਾ ਹੁੰਨਾ ਕਿ ਜੇ ਬਾਬਾ ਦੀਪ ਸਿੰਘ ਸੱਚੀ ਆ ਜਾਵੇ, ਖੰਡਾ ਫੜ ਕੇ ਆਖੇ ਕਿ ਉਹ ਤੁਹਾਡਾ ਭਲਾ ਹੋ ਜੇ, ਕੀ ਕਰੀ ਜਾਂਦੇ ਜੇ, ਤੇ ਤੁਸੀਂ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਰਾਬਰ ਕਰ ਦਿੱਤਾ ਮੈਨੂੰ। ਤੇ ਮੈਂ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਮੰਦਰ ਨੂੰ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕੀਤਾ ਸੀ। ਮੈਂ ਤੇ ਗੁਰੂ ਰਾਮਦਾਸ ਦੇ ਚਰਨਾਂ ਦੀ ਧੂੜੀ ਬਣ ਕੇ ਰਹਿਣਾ ਚਾਹੁੰਦਾ ਸੀ। ਅੱਜ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਬਰਾਬਰ ਕਰ ਦਿੱਤਾ। ਅੱਜ ਅਸੀਂ ਉਹਨਾਂ ਜਿਹੜਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਹੀਂ ਜਾਂਦੇ, ਤੇ ਜਿਹਨੂੰ ਪੁੱਛੀਦਾ ਜੀ ਕਿੱਥੇ ਚੱਲੇ ਆ? ਜੀ ਮੈਂ ਚੁਪਹਿਰਾ ਕੱਟਣ ਚੱਲਿਆ। ਕਾਹਦੇ ਵਾਸਤੇ? ਕਿ ਸਾਡੇ ਪੁੱਤਰ ਨੂੰ ਵੀਜ਼ਾ ਮਿਲ ਜਾਵੇ, ਸਾਡੇ ਪੁੱਤਰ ਨੂੰ ਉਹ ਹੋ ਜਾਵੇ। ਉਹ ਹੱਦ ਹੋ ਗਈ ਯਾਰ, ਅਸੀਂ ਇੰਨੇ ਪਖੰਡਾਂ ਦੇ ਵਿੱਚ ਫਸ ਗਏ ਆ ਜਿਨ੍ਹਾਂ ਦੇ ਵਿੱਚੋਂ ਨਿਕਲਣਾ ਸਾਡੇ ਵਾਸਤੇ ਬੜੇ ਹੀ ਔਖੇ। ਅੱਜ ਤੁਸੀਂ ਗੁਰਬਾਣੀ ਦੇ ਸੌਦਾਗਰ ਬਣ ਗਏ ਆ, ਗੁਰਬਾਣੀ ਦੇ ਨਾਲ ਸੌਦੇਬਾਜ਼ੀ ਕਰਦੇ ਆ ਕਿ ਜੇ ਮਹਾਰਾਜ ਸਾਡਾ ਆਹ ਕੰਮ ਕਰੇਗਾ ਤਾਂ ਅਸੀਂ ਪਾਠ ਕਰਾਉਣਾ, ਨਹੀਂ ਤਾਂ ਨਹੀਂ ਕਰਾਉਣਾ।
ਉਹ ਅਰਦਾਸ ਕਰਿਆ ਕਰੋ, ਮਹਾਰਾਜ ਪੁੱਤ ਦੇਣਾ ਏ, ਧੀ ਦੇਣਾ ਤੇਰੀ ਮਰਜ਼ੀ, ਪਰ ਮੈਨੂੰ ਇੰਨਾ ਸਿਦਕ ਦਵੀਂ ਕਿ ਮੈਂ ਕਿਸੇ ਪਖੰਡੀ ਦੇ ਡੇਰੇ ਤੇ ਜਾ ਕੇ ਜਿਹੜਾ ਮੱਥਾ ਨਾ ਟੇਕਾਂ, ਨੱਕ ਨਾ ਰਗੜਾਂ। ਇੰਨਾ ਮੈਨੂੰ ਸਿਦਕ ਦਵੀਂ ਕਿ ਅਰਦਾਸ ਕਰਿਆ ਕਰੋ। ਜਦੋਂ ਅਸੀਂ ਜਾ ਕੇ ਪਖੰਡੀਆਂ ਦੇ ਡੇਰਿਆਂ ਤੇ ਜਾਣਾ, ਉਹਨਾਂ ਦੇ ਜਾ ਕੇ ਗੋਡੇ ਘੁੱਟਣੇ ਆ, ਉਹਨਾਂ ਦੇ ਗੋਡੇ ਜਾ ਕੇ ਚੁੰਮਣੇ ਨੇ, ਤੇ ਫਿਰ ਪਤਾ ਨਹੀਂ ਇਹੋ ਜਿਹੇ ਅਸੀਂ ਕੀ ਕੀ ਕੰਮ ਕਰਦੇ ਆ। ਅਸੀਂ ਮਾਇਆ ਦੇ ਸੁਦਾਗਰ ਇੰਨੇ ਨੇ, ਠੇਕੇਦਾਰ ਨੇ। ਜੇ ਮਾਇਆ ਤੁਹਾਡੇ ਕੋਲ ਹੈਗੀ ਤਾਂ ਤੁਹਾਡੀ ਅਰਦਾਸ ਹੋਵੇਗੀ ਤੇ ਨਹੀਂ ਹੋਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣੇ ਪਏ ਨੇ ਸਾਡੇ। ਅੱਜ ਜੇ ਕਿਸੇ ਧੀ ਦੇ ਘਰ ਕੋਈ ਪੁੱਤ ਨਹੀਂ ਹੁੰਦਾ, ਕੋਈ ਮਿਹਣਾ ਮਾਰ ਦਿੰਦਾ, ਤੇ ਮੈਂ ਉਸ ਧੀ ਨੂੰ ਵੀ ਕਹਿਣਾ ਚਾਹੁੰਦਾ ਕਿ ਉਹਨੂੰ ਕਿਹਾ ਕਰ, ਗੁਰਬਾਣੀ ਦੀ ਪੰਕਤੀ ਸੁਣਾ ਦਿਆ ਕਰ ਉਹਨੂੰ, ਪੁੱਤੀ ਗੰਢ ਪਵੇ ਸੰਸਾਰ। ਉਹਨੂੰ ਪੰਕਤੀ ਸੁਣਾ ਦਿਆ ਕਰਨ ਦੇ ਅਰਥ ਕੀ ਬਣਦੇ ਨੇ, ਤੇ ਉਹਨੂੰ ਆਪੇ ਪਤਾ ਲੱਗ ਜਾਊਗਾ ਜਿਹੜੀ ਇਹ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਫਸੀ ਹੋਈ ਆ। ਅੱਜ ਕੱਲ੍ਹ ਕੀ ਬਣਦਾ ਹੈ ਕਿ ਜੇ ਤੁਹਾਡੇ ਘਰ ਦੇ ਵਿੱਚ ਕੋਈ ਪੁੱਤ ਨਹੀਂ ਹੈਗਾ ਤਾਂ ਸਿਆਣਿਆਂ ਦੇ ਕੋਲ ਚੱਲ ਜਾਓ, ਫਲਾਣੇ ਕੋਲ ਸਵਾਹ ਦੀ ਪੁੜੀ ਲੈ ਆਓ, ਤੁਹਾਡੇ ਘਰ ਪੁੱਤ ਹੋ ਜਾਵੇਗਾ। ਆ ਪਿਛਲੇ ਕੁਝ ਸਾਲ ਪਹਿਲਾਂ ਗੁਰਦਾਸਪੁਰ ਦੀ ਘਟਨਾ ਕਿ ਇੱਕ ਪਰਿਵਾਰ ਜਿਹੜਾ ਪਖੰਡੀ ਡੇਰੇ ਦੇ ਨਾਲ ਜੁੜ ਜਾਂਦਾ। ਉਸ ਬਾਬੇ ਨੇ ਕਿਹਾ ਕਿ ਤੁਹਾਨੂੰ ਇੱਕ ਬੱਚੇ ਦੀ ਬਲੀ ਦੇਣੀ ਪਵੇਗੀ ਤੇ ਫੇਰ ਜਿਹੜਾ ਤੁਹਾਡੇ ਘਰ ਦੇ ਵਿੱਚ ਪੁੱਤ ਹੋਵੇਗਾ। ਇੱਕ ਪਰਦੇਸੀ ਪਰਿਵਾਰ ਆਇਆ ਹੋਇਆ ਸੀ, ਉਹਨਾਂ ਦੇ ਲਾਗੇ ਰਹਿੰਦਾ ਸੀ। ਉਹਨਾਂ ਦੀ ਜਿਹੜੀ ਘਰ ਵਾਲੀ ਸੀ ਗਰਭਵਤੀ ਸੀ। ਉਹਨਾਂ ਨੇ ਕੀ ਕੀਤਾ, ਉਹ ਗਰਭਵਤੀ ਔਰਤ ਨੂੰ ਆਪਣੇ ਘਰ ਦੇ ਵਿੱਚ ਲਿਆਂਦਾ, ਉਹਦਾ ਪੇਟ ਜਿਹੜਾ ਚੱਕ ਕੀਤਾ ਤੇ ਉਹਦੇ ਵਿੱਚੋਂ ਬੱਚਾ ਕੱਢ ਕੇ ਤੇ ਉਹਦੀ ਬਲੀ ਦਿੱਤੀ। ਇਹ ਹਾਲਾਤ ਬਣ ਗਏ ਨੇ। ਅੱਜ ਅਸੀਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਇੰਨੇ ਫਸ ਗਏ ਹਾਂ, ਜਿਨ੍ਹਾਂ ਦੇ ਵਿੱਚੋਂ ਨਿਕਲਣਾ ਸਾਡੇ ਵਾਸਤੇ ਬੜਾ ਔਖਾ ਹੋ ਗਿਆ। ਪਰ ਮੇਰਾ ਸਾਹਿਬ ਕਹਿੰਦਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹੈ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਮੇਰਾ ਖਾਲਸਾ ਉਹੀ ਆ ਜਿਹੜਾ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਬਚਿਆ ਆ। ਤੇ ਇੱਕ ਬੰਨੇ ਅਸੀਂ ਕਹਿ ਦਿੰਦੇ ਆ ਕਿ ਸਾਡੇ ਜੀ ਬੱਚੇ ਗੁਰੂ ਦੇ ਨਾਲ ਨਹੀਂ ਜੁੜਦੇ ਗੇ, ਗੁਰਬਾਣੀ ਨਹੀਂ ਪੜ੍ਹਦੇ। ਗੁਰਬਾਣੀ ਦੇ ਨਾਲ ਕਿੱਦਾਂ ਪੜ੍ਹਨਾ? ਅਸੀਂ ਤਾਂ ਫੜ ਕੇ ਸਿੱਖ ਵੰਡ ਦਿੱਤੇ ਨੇ। ਭਾਈ ਮਨੀ ਸਿੰਘ ਨੇ ਆਪਣਾ ਬੰਦ ਬੰਦ ਕਟਾਇਆ, ਬਾਬਾ ਦੀਪ ਸਿੰਘ ਨੇ ਆਪਣਾ ਸੀਸ ਲੁਹਾਇਆ, ਭਾਈ ਤਾਰੂ ਸਿੰਘ ਨੇ ਆਪਣਾ ਖੋਪਰ ਲੁਹਾਇਆ। ਕਿਹਦੀ ਖਾਤਰ? ਗੁਰਬਾਣੀ ਦੀ ਖਾਤਰ, ਸੱਚ ਦੀ ਖਾਤਰ।
ਅੱਜ ਅਸੀਂ ਕੀ ਬਣਾ ਦਿੱਤਾ ਫੜ ਕੇ? ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਹੁੰਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲ੍ਹੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਤੇ। ਇਹ ਹਾਲਾਤ ਬਣੇ ਪਏ ਨੇ ਕਿ ਅਸੀਂ ਚੌਪਹਿਰਾ ਕੱਟਾਂਗੇ ਤੇ ਬਾਬਾ ਦੀਪ ਸਿੰਘ ਸਾਡਾ ਆਹ ਕੰਮ ਕਰੂਗਾ ਤੇ ਬਾਬਾ ਦੀਪ ਸਿੰਘ ਸਾਡਾ ਉਹ ਕੰਮ ਕਰੂ। ਅੱਜ ਅਸੀਂ ਬਾਬਾ ਦੀਪ ਸਿੰਘ ਦੇ ਨਾਂ ਤੇ ਬੜੇ ਪਖੰਡ ਕਰਦੇ ਪਏ ਹਾਂ। ਆ ਪਿਛਲੇ ਕੁਝ ਸਾਲ ਪਹਿਲਾਂ ਮੈਂ ਇੱਕ ਪਰਿਵਾਰ ਦੇ ਵਿੱਚ ਗਿਆ, ਉਹ ਬੰਦੇ ਦਾ ਜਿਹੜਾ ਐਕਸੀਡੈਂਟ ਹੋ ਜਾਂਦਾ ਤੇ ਮੌਤ ਹੋ ਜਾਂਦੀ ਹੈ। ਉਸ ਦੀ ਧੀ ਜਿਹੜੀ ਆ ਵਿਦੇਸ਼ ਦੀ ਧਰਤੀ ਦੇ ਵਿੱਚ ਹੁੰਦੀ ਆ। ਉਹ ਵਿਦੇਸ਼ ਦੀ ਧਰਤੀ ਦੇ ਵਿੱਚੋਂ ਆਈ ਤੇ ਉਹਦੀ ਮਾਂ ਦੇ ਮੁਖੋਂ ਮੈਂ ਸੁਣਿਆ, ਉਹ ਕਹਿਣ ਲੱਗੀ, ਗਿਆਨੀ ਜੀ, ਮੇਰੀ ਧੀ ਨੇ ਬੜੇ ਚੁਪਹਿਰੇ ਕੱਟੇ, ਪਰ ਬਾਬਾ ਦੀਪ ਸਿੰਘ ਨੇ ਸਾਡੇ ਨਾਲ ਧੱਕਾ ਕਰ ਦਿੱਤਾ। ਜਿਸ ਦੇ ਮਨ ਦੇ ਵਿੱਚ ਹੁਣ ਇਹ ਬੱਝ ਗਿਆ ਕਿ ਬਾਬਾ ਦੀਪ ਸਿੰਘ ਨੇ ਮੇਰੇ ਦੇ ਨਾਲ ਧੱਕਾ ਕੀਤਾ, ਮੈਂ ਇੰਨੇ ਚੁਪਹਿਰੇ ਕੱਟੇ ਨੇ, ਤੇ ਉਹ ਕਿਤੇ ਦੁਬਾਰਾ ਗੁਰੂ ਘਰ ਵਿੱਚ ਜਾਵੇਗੀ? ਮੈਨੂੰ ਨਹੀਂ ਲੱਗਦਾ ਜਾਵੇਗੀ, ਕਿਉਂਕਿ ਅਸੀਂ ਬਾਬਾ ਦੀਪ ਸਿੰਘ ਦੇ ਨਾਂ ਤੇ ਜਿਹੜਾ ਬੜੇ ਪਖੰਡ ਕਰਦੇ ਫਿਰਦੇ ਹਾਂ। ਪਰ ਉਸ ਧੀ ਨੂੰ ਕਦੇ ਇਹ ਭੁੱਲਣਾ ਨਹੀਂ ਚਾਹੀਦਾ ਕਿ ਜਿਨ੍ਹਾਂ ਨੇ ਗੁਰਬਾਣੀ ਲਿਖੀ ਆ ਨਾ, ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਹਿਣਾ ਪਿਆ, ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਹਿਣਾ ਪਿਆ। ਬੀਬੀ ਭਾਨੀ ਜੀ ਦਾ ਪੁੱਤ, ਮਾਤਾ ਗੰਗਾ ਦਾ ਪਤੀ ਦੇਵ, ਇਹਨਾਂ ਤੱਤੀਆਂ ਤਵੀਆਂ ਤੇ ਬਹਿਣਾ ਪਿਆ। ਉਸ ਸਮੇਂ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਉਮਰ ਜਿਹੜੀ 11 ਸਾਲ ਦੀ ਸੀ, ਜਦੋਂ ਪਿਤਾ ਦਾ ਸਾਇਆ ਜਿਹੜਾ ਸਿਰ ਤੋਂ ਉੱਠ ਗਿਆ ਸੀ। ਪਰ ਅੱਜ ਧਰਮ ਦੇ ਠੇਕੇਦਾਰਾਂ ਨੇ ਇੰਨੇ ਪਖੰਡ ਬਣਾ ਦਿੱਤੇ ਚੁਪਹਿਰਿਆਂ ਦੇ ਨਾਂ ਤੇ, ਗੁਰਬਾਣੀ ਦੇ ਨਾਂ ਤੇ। ਅਸੀਂ ਗੁਰਬਾਣੀ ਨੂੰ ਵੰਡ ਕੇ ਰੱਖ ਦਿੱਤਾ, ਪਰ ਗੁਰਬਾਣੀ ਕਹਿੰਦੀ ਸੀ ਅੱਠੇ ਪਹਿਰ ਆਰਾਧਨਾ, ਕਿ ਅੱਠ ਪਹਿਰ ਗੁਰਬਾਣੀ ਨੂੰ ਆਰਾਧਨਾ, ਪਰ ਇਹਨਾਂ ਨੇ ਕਹਿ ਦਿੱਤਾ ਕਿ ਚਾਰ ਪਹਿਰ ਆਰਾਧਨਾ। ਭਾਵ ਕਿ ਅਸੀਂ ਇੰਨੇ ਪਖੰਡ ਕਰਨ ਲੱਗ ਪਏ ਨੇ, ਤੇ ਫਿਰ ਸਾਡੇ ਬੱਚੇ ਜਿਹੜੇ ਆ ਗੁਰਬਾਣੀ ਦੇ ਨਾਲ ਕਿੱਦਾਂ ਜੁੜਨਗੇ, ਕਿੱਦਾਂ ਇਤਿਹਾਸ ਦੇ ਨਾਲ ਜੁੜਨਗੇ? ਤੇ ਫਿਰ ਆ ਕੇ ਅਸੀਂ ਅਰਦਾਸਾਂ ਕਰਾਉਂਦੇ ਹਾਂ ਕਿ ਭਾਈ ਸਾਹਿਬ, ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਜਿਹੜਾ ਗੁਰਬਾਣੀ ਦੇ ਨਾਲ ਟੁੱਟਦਾ ਜਾ ਰਿਹਾ, ਸਾਡਾ ਬੱਚਾ ਜਿਹੜਾ ਨਸ਼ੇ ਕਰਨ ਲੱਗ ਪਿਆ। ਜਦੋਂ ਬੱਚਾ 5 ਸਾਲ ਦਾ ਸੀ, ਗੁਰੂ ਘਰ ਵਿੱਚ ਭੇਜਣਾ ਸੀ, ਉਦੋਂ ਅਸੀਂ ਬੱਚੇ ਨੂੰ ਆਪ ਰੋਕਿਆ ਕਿ ਗੁਰੂ ਘਰ ਨਹੀਂ ਜਾਣਾਗਾ। ਤੇ ਫਿਰ ਸਾਡੇ ਬੱਚਿਆਂ ਨੇ ਜ਼ਬਾਨ ਤੇ ਨਸ਼ਾ ਰੱਖਣਾ, ਹੋਰ ਕੀ ਰੱਖਣਾ? ਤੇ ਅੱਜ ਨਸ਼ਾ ਵੀ ਇਦਾਂ ਵਿਕਦਾ ਪਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ, ਇਦਾਂ ਨਸ਼ਾ ਵਿਕਦਾ ਪਿਆ ਅੱਜ। ਗੁਰੂ ਸਾਹਿਬ ਜੀ ਸੁਮੱਤ ਬਖਸ਼ਿਸ਼ ਕਰਨ, ਸਾਡੀ ਕਦੇ ਕੌਮ ਦਾ ਭਲਾ ਹੋ ਜਾਵੇ।
ਅਸੀਂ ਚੁਪਹਿਰਿਆਂ ਵਰਗੇ ਜਿਹੜੇ ਪਖੰਡ ਜਿਹੜੇ ਬੰਦ ਕਰੀਏ, ਅੰਮ੍ਰਿਤ ਵੇਲੇ ਉੱਠਿਆ ਕਰੀਏ, ਨਾਮ ਬਾਣੀ ਦੇ ਨਾਲ ਜੁੜੀਏ। ਜਿਹੜੇ ਆ ਡੇਰੇਦਾਰਾਂ ਦੇ ਨਾਲ ਅਸੀਂ ਜੁੜੇ ਫਿਰਦੇ ਹਾਂ, ਬਾਬਿਆਂ ਦੇ ਨਾਲ ਜੁੜੇ ਫਿਰਦੇ ਹਾਂ, ਉਹਨਾਂ ਅਸੀਂ ਗੁਰੂ ਘਰਾਂ ਨੂੰ ਨਹੀਂ ਮੰਨਦੇ ਗੇ, ਉਹਨਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ, ਜਿੰਨਾ ਅੱਜ ਸਿਆਣਿਆਂ ਦੇ ਨਾਲ ਜੁੜੇ ਹੋਏ ਹਾਂ, ਬਾਬਿਆਂ ਦੇ ਨਾਲ ਜੁੜੇ ਹਾਂ। ਅੱਜ ਉਹਨਾਂ ਦੇ ਗੋਡੇ ਅਸੀਂ ਘੁੱਟਦੇ ਪਏ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕਿਉਂਕਿ ਮੇਰੀ ਗੱਲ ਜਿਹੜੀ ਕਈਆਂ ਨੂੰ ਤਾਂ ਕਰਕੇ ਚੁੱਭਦੀ ਹੈ, ਮੈਂ ਤਾਂ ਲੋਕਾਂ ਨੂੰ ਮਾੜਾ ਲੱਗਦਾ, ਤੇ ਮੇਰਾ ਬਾਬਿਆਂ ਨਾਲ ਵਾਹ ਵੀ ਇਸ ਕੰਮ ਵਾਸਤੇ ਪੈਂਦਾ ਕਿ ਕਹਿੰਦੇ ਕਿ ਤੁਸੀਂ ਸਾਡੇ ਵਾਸਤੇ ਮਾੜਾ ਬੋਲਦੇ, ਫਲਾਨਾ ਕਹਿੰਦਾ ਸਾਡੇ ਵਾਸਤੇ ਮਾੜਾ ਬੋਲਦੇ। ਅਸੀਂ ਗੁਰਬਾਣੀ ਦੇ ਬਾਰੇ ਵਿੱਚੋਂ ਬੋਲੀਦਾ। ਲੋਕੀ ਹੁਣ ਸਾਨੂੰ ਗਾਲਾਂ ਕੱਢਦੇ ਨੇ, ਮਾਫ ਕਰਨਾ, ਲਾਈਵ ਚੱਲਦਾ ਪਿਆ। ਗੁਰੂ ਦੇ ਨਾਲ ਜੁੜੀਏ, ਗੁਰੂ ਦੀ ਵਿਚਾਰ ਦੇ ਨਾਲ ਜੁੜੀਏ। ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ? ਜਿਨ੍ਹਾਂ ਨੇ ਗੁਰਬਾਣੀ ਲਿਖੀ ਆ, ਜਿਨ੍ਹਾਂ ਨੇ ਗੁਰਬਾਣੀ ਦੀ ਪਰੰਪਰਾ ਜਿਹੜੀ ਚਲਾਈ ਆ, ਉਹਨਾਂ ਨੇ ਆਪਣੇ ਪੁੱਤਰਾਂ ਦੀਆਂ ਸ਼ਹੀਦੀਆਂ ਦਿੱਤੀਆਂ ਨੇ। ਅੱਜ ਸਾਡੇ ਹੱਥ ਦੇ ਵਿੱਚ ਕੜਾ ਹੁੰਦਾ ਹੈ ਤੇ ਅੱਜ ਅਸੀਂ ਮੱਥਾ ਕਿਹਨੂੰ ਟੇਕਦੇ ਪਏ ਹਾਂ? ਜਿਹੜਾ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦਾ ਮਰਿਆ। ਅੱਜ ਅਸੀਂ ਉਹਦੀ ਕਬਰ ਦੇ ਉੱਤੇ ਮੱਥਾ ਟੇਕਦੇ ਜਾ ਕੇ, ਜਿਹੜਾ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦਾ ਮਰਿਆ। ਪੀਰ ਦਾ ਕੋਈ ਪਰੰਪਰਾ ਨਹੀਂ ਹੁੰਦੀ ਕਿ ਜਾ ਕੇ ਅਸੀਂ ਉਹਦੇ ਜਾ ਕੇ ਨੱਕ ਰਗੜੀ ਜਾਂਦੇ ਹਾਂ, ਮੱਥਾ ਟੇਕੀ ਜਾਂਦੇ ਹਾਂ। ਪਤਾ ਨਹੀਂ ਕਿਹੜੇ ਵਹਿਮਾਂ ਭਰਮਾਂ ਵਿੱਚ ਫਸ ਗਏ ਹਾਂ। ਪਰ ਮੇਰਾ ਸਾਹਿਬ ਕਹਿੰਦਾ ਸੀ, ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾ ਕਾ ਨਸੈ। ਕਿ ਜਿਹੜਾ ਮਨੁੱਖ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਕਹਿੰਦੇ ਪਏ ਨੇ ਕਿ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਨਾ, ਉਹ ਅਕਾਲ ਪੁਰਖ ਪਰਮਾਤਮਾ ਉਸ ਮਨੁੱਖ ਦੀ ਸਹਾਇਤਾ ਕਰਦਾ, ਆਪ ਸਹਾਇਤਾ ਕਰਦਾ ਤੇ ਆਪ ਸੰਸਾਰ ਦੇ ਵਿੱਚ ਆਉਂਦਾ। ਅਸੀਂ ਯਤਨ ਕਰਨਾ, ਗੁਰਬਾਣੀ ਦੇ ਨਾਲ ਜੁੜਨਾ। ਅੱਜ ਕੀ ਬਣ ਗਿਆ? ਅੱਜ ਤਿੰਨ ਮਾਵਾਂ ਜਿਹੜੀਆਂ ਬਹੁਤ ਦੁਖੀ ਨੇ। ਪਹਿਲੀ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਅੱਜ ਉਹ ਵੀ ਬੜਾ ਦੁਖੀ ਆ ਕਿ ਉਹਦਾ ਪੁੱਤਰ ਜਿਹੜਾ ਨਸ਼ਿਆਂ ਦੇ ਵਿੱਚ ਫਸ ਗਿਆ। ਦੂਸਰੀ ਮਾਂ ਜਿਹੜੀ ਧਰਤੀ ਮਾਤਾ, ਜਿਹਨੂੰ ਅਸੀਂ ਨਸ਼ਾ ਵੇਚ ਵੇਚ ਕੇ, ਨਸ਼ਾ ਬੀਜ ਬੀਜ ਕੇ ਕੈਂਸਰ ਕਰ ਦਿੱਤੀ। ਤੀਸਰੀ ਮਾਂ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਅਸੀਂ ਬਾਬਿਆਂ ਦੇ ਪਿੱਛੇ ਲੱਗੇ ਫਿਰਦੇ ਹਾਂ, ਵਹਿਮਾਂ ਭਰਮਾਂ ਦੇ ਪਿੱਛੇ ਲੱਗੇ, ਪਖੰਡਾਂ ਦੇ ਪਿੱਛੇ ਲੱਗੇ ਹੋਏ ਹਾਂ, ਡੇਰੇਦਾਰਾਂ ਦੇ ਪਿੱਛੇ ਲੱਗੇ ਹੋਏ ਨੇ, ਸਿਆਣਿਆਂ ਦੇ ਪਿੱਛੇ ਲੱਗੇ ਹੋਏ ਹਾਂ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਹੈਗਾ। ਸਾਧਾਂ ਦੀਆਂ ਪੁੜੀਆਂ ਦੇ ਵਿੱਚ ਅਸੀਂ, ਸਵਾਹ ਦੀਆਂ ਪੁੜੀਆਂ ਦੇ ਵਿੱਚ ਅਸੀਂ ਜਵਾਕ ਲੱਭਦੇ ਫਿਰਦੇ ਹਾਂ।
ਇਹੋ ਜਿਹੇ ਹਾਲਾਤ ਬਣ ਗਏ ਨੇ ਸਾਡੇ, ਜਿਹੜੇ ਸਾਨੂੰ ਸਵਾਹਾਂ ਦੀਆਂ ਪੁੜੀਆਂ ਦਿੰਦੇ ਨੇ ਕਿ ਆਹ ਸਵਾਹ ਦੀ ਪੁੜੀ ਖਾਓ, ਤੁਹਾਡੇ ਘਰ ਦੇ ਵਿੱਚ ਪੁੱਤ ਹੋ ਜਾਏਗਾ, ਤੁਹਾਡੇ ਸਾਰੇ ਦੁੱਖ ਕਲੇਸ਼ ਜਿਹੜੇ ਖਤਮ ਹੋ ਜਾਣਗੇ। ਪਰ ਇਹਨਾਂ ਨੂੰ ਖੁਦ ਠੇਕੇਦਾਰਾਂ ਨੂੰ ਪੁੱਛੋ ਕਿ ਤੁਸੀਂ ਐਡੇ ਵੱਡੇ ਹਸਪਤਾਲ ਕਿਉਂ ਬਣਾਏ ਨੇ? ਜਦੋਂ ਤੁਹਾਨੂੰ ਕੋਈ ਦੁੱਖ ਲੱਗਦਾ, ਉਦੋਂ ਤੁਸੀਂ ਹਸਪੀਟਲ ਦੇ ਵਿੱਚ ਕਿਉਂ ਜਾਂਦੇ ਜੇ? ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ। ਗੁਰੂ ਸਾਹਿਬ ਜੀ ਸੁਮੱਤ ਬਖਸ਼ਿਸ਼ ਕਰਨ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਵਿੱਚ ਕੀਤੀ ਹੋਈ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।